ਭਾਈ ਹੁਣ ਤੁਹਾਡੀ ਇਹ ਕਹਿਣੇ ਦਾ ਵੀ ਜਿਤਾਣੇ ਦਾ ਵੀ ਹੈਂ, ਅਸੀਂ ਤਾਂ ਭਾਈ ਹੁਣ ਕੁਝ ਇਹ ਕਰ ਨਹੀਂ ਸਕਦੇ।
ਕੀ ਲੋਕਾਂ ਨੂੰ ਕੀ ਕਹੋਗੇ ਹੁਣ?
ਲੋਕਾਂ ਜੇ ਜਿੱਤ ਜਾਵਾ ਫਿਰ ਕਿਆ ਕਹਿਣਾ ਤੁਹਾਨੂੰ ਤਾਂ ਤੁਹਾਡੀ ਵਾਹ ਵਾਹ ਵਿਚਾਰਿਆਂ ਦੀ।
ਵੋਟਾਂ ਮੰਗਣੀਆਂ ਤੁਸੀਂ ਕਿਵੇਂ ਵੋਟਾਂ ਮੰਗਣੀਆਂ ਹੁਣ?
ਹਾਂਜੀ ਹਾਂਜੀ, ਵੋਟ ਜਾਉਂਗੇ ਮੰਗੂਗੇ ਪਿੰਡ ਵਿੱਚ ਜਾ ਕੇ।
ਇਹ ਹੁਣ ਲੋਕ ਸਾਰੇ ਦੇਖਦੇ ਆ ਤੁਹਾਨੂੰ, ਦੱਸੋ ਕੀ ਕਹਿਣਾ ਲੋਕਾਂ ਨੂੰ ਤੁਸੀਂ ਵੋਟਰਾਂ ਨੂੰ?
ਲੋਕਾਂ ਨੂੰ ਕਹੋਗੇ ਵੀ ਮੁੰਡੇ ਮੋਦੀ ਨੂੰ ਵੋਟ ਪਾਓ।
ਅੱਛਾ ਜੀ, ਤੇ ਫਿਰ ਕਿਹੜੇ ਕਿਹੜੇ ਕੰਮ ਕਰਾਉਂਗੇ ਪਹਿਲਾਂ?
ਹਾਂਜੀ, ਉਹ ਤਾਂ ਹੁਣ ਵੀ ਜਦ ਜਿੱਤੂਗਾ ਤਾਂ ਆਪੇ ਕਰਾਂਗਾ ਵਿਚਾਰਾ ਕੰਮ ਫਿਰ।
ਦੇਖੋ, ਲੋਕਾਂ ਦੇ ਵਿੱਚ ਬਹੁਤ ਤਗੜਾ ਹੁੰਗਾਰਾ ਹੈ। ਮੈਂ ਸਮਝਦਾ ਕਿ ਇੱਕ ਵਾਰ ਪਹਿਲਾਂ ਬਦਲਾਅ ਕੀਤਾ ਸੀ ਲੋਕਾਂ ਨੇ ਤੇ ਇੱਕ ਵਾਰ ਫੇਰ ਹੁਣ ਬਦਲਾਅ ਕਰਨ ਦੇ ਮੂਡ 'ਚ ਬੈਠੇ ਹੋਏ ਨੇ ਲੋਕ। ਹੁਣ ਉਹ ਲੋਕ ਨਹੀਂ ਰਹੇ ਕਿ ਜਿਹੜੇ ਝਾਂਸਿਆਂ 'ਚ ਆ ਜਾਣਗੇ। ਇੰਟਰਨੈਟ ਦਾ ਜ਼ਮਾਨਾ ਹੈ। ਕਿਹੜੀ ਗ੍ਰਾਂਟ, ਚਾਹੇ ਉਹ ਪੰਦਰ੍ਹਵੇਂ ਪੰਦਰ੍ਹਵੇਂ ਵਿੱਤ ਕਮਿਸ਼ਨ ਦੀ ਆ, ਚਾਹੇ ਨਰੇਗਾ ਦਾ ਪੈਸਾ ਹੈ, ਚਾਹੇ ਸਾਡਾ ਜਿਹੜਾ ਡਿਸਪੈਂਸਰੀਆਂ ਦਾ ਪੈਸਾ ਆ ਰਿਹਾ ਹੈ, ਉਹ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ ਹੈ, ਉਹ ਸਾਰੇ ਲੋਕਾਂ ਨੂੰ ਇੰਟਰਨੈਟ ਰਾਹੀਂ ਪਤਾ ਹੈ। ਔਰ ਸਾਡੇ ਜਿਹੜੇ ਅ, ਗੁਰਚਰਨ ਸਿੰਘ ਸ਼ਾਦੀ ਨੇ ਬੀਡੀਸੀ ਮੈਂਬਰ ਦੀ ਇਲੈਕਸ਼ਨ ਲੜ ਰਹੇ ਨੇ, ਰਾਮ ਲਾਲ ਜੀ ਡਾਡੀ ਜੌਂ ਤੋਂ ਬੀਡੀਸੀ ਦੀ ਇਲੈਕਸ਼ਨ ਲੜ ਰਹੇ ਨੇ, ਸਾਡੀ ਭੈਣ ਸ਼ਿੰਦੋ ਦੇਵੀ ਜਿਹੜੀ ਆ ਉਹ ਜ਼ਿਲ੍ਹਾ ਪ੍ਰੀਸ਼ਦ ਭਰਤਗੜ੍ਹ ਤੋਂ ਇਲੈਕਸ਼ਨ ਲੜ ਰਹੇ ਨੇ। ਬਹੁਤ ਤਗੜਾ ਲੋਕਾਂ ਦਾ ਹੁੰਗਾਰਾ ਹੈ। ਸੁਭਾਸ਼ ਜੀ ਸਪੈਸ਼ਲ ਸਮਾਂ ਕੱਢ ਕੇ ਇੱਥੇ ਪ੍ਰਚਾਰ ਕਰ ਰਹੇ, ਹੋਰ ਵੀ ਲੀਡਰਸ਼ਿਪ ਸਾਰੀ ਇੱਥੇ ਆਈ ਹੋਈ ਆ। ਔਰ ਮੈਨੂੰ ਪੂਰੀ ਆਸ ਨਹੀਂ, ਉਮੀਦ ਨਹੀਂ, ਸੌ ਪਰਸੈਂਟ ਯਕੀਨ ਆ ਕਿ ਇਹ ਸੀਟਾਂ ਕੱਢ ਕੇ ਅਸੀਂ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਨਾਲ ਸਕੀਮ ਆ, ਜੇਕਰ ਹਰ ਪਿੰਡ ਵਿੱਚ ਉਹ ਸਕੀਮ ਦੇ ਤਹਿਤ ਆਟਾ ਦਾਲ ਮਿਲ ਰਿਹਾ ਤੇ ਉਹ ਕੇਂਦਰ ਦੀ ਸਕੀਮ ਆ ਜਾ ਰਿਹਾ। ਜਿਹੜਾ ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਰੁਪਈਆ ਮਿਲਦਾ ਏ, ਉਹ ਪੰਜਾਬ ਸਰਕਾਰ ਨਹੀਂ, ਉਹ ਕੇਂਦਰ ਸਰਕਾਰ ਭੇਜ ਰਹੀ ਹੈ। ਆਪਣੇ ਪਿੰਡਾਂ ਦੇ ਵਿੱਚ ਜਿਹੜੇ ਘਰ ਬਣੇ।
ਸਾਲ ਮਾ ਸਾਡਾ ਕੁਛ ਨਹੀਂ ਬਣਿਆ, ਨਾ ਸਾਡਾ ਕੋਈ ਨਿਆਣਾ ਲਾਇਆ। ਮੇਰਾ ਵਿਛੋਰਾ ਭਾਊ ਤਾਂ ਉਹਨਾਂ ਵੀ ਮੈਂ ਕਿਹਾ ਵੀ ਬੱਚਾ ਮੇਰੇ ਭਾਊ ਨੂੰ ਲਵਾਈ, ਉਹ ਵੀ ਇਹਨਾਂ ਨੇ ਲਵਾਇਆ ਨਹੀਂ। ਸਾਡਾ ਚਾਰ ਸਾਲ ਮਾ ਕੱਖ ਵੀ ਬਣਾਇਆ ਨਹੀਂ। ਸਾਡੀਆਂ ਪੰਜ ਮੁੰਨੀਆਂ ਤੁਰ ਕੇ ਜਾਂਦੀਆਂ, ਇੱਕ ਬੱਚਾ ਕਮਾਉਣ ਵਾਲਾ, ਉਹ ਕਿਰਾਇਆ ਕਿੱਥੇ ਦੀ ਦਵਾਈ ਦੀਆਂ ਨੇ।
ਇੱਕ ਤੁਸੀਂ ਐਪਲੀਕੇਸ਼ਨ,
ਮਾਤਾ ਕਿੱਥੇ ਜੇ ਮਾਤਾ ਕੁੜੀਆਂ ਤੁਰ ਕੇ?
ਮਿਸਿਆਲ ਮਿਸਿਆਲ ਮਿਸਿਆਲ।
ਸਰਕਾਰ ਤਾਂ ਕਹਿੰਦੀ ਅਸੀਂ ਬੱਸਾਂ ਲਾਈਆਂ ਸਕੂਲ ਨੂੰ।
ਹਾਂ, ਮੈਂ ਕਣੀ ਕੀ ਥੱਲੇ ਤੇ ਮੁੜ ਜਾਂਦੀਆਂ ਹੋਣੀਆਂ ਦੇਣੀ ਦੀ, ਅਸੀਂ ਤਾਂ ਪੈਸੇ ਦਿੰਦੇ ਆ।
ਮਾਤਾ ਇੱਕ ਐਪਲੀਕੇਸ਼ਨ ਦਿੱਤੀ ਸੀ ਤੁਸੀਂ ਬੈਂਸ ਸਾਹਿਬ ਨੂੰ, ਉਹਦਾ ਕੁਝ ਬਣਿਆ?
ਹਾਂ, ਕੁਛ ਨਹੀਂ ਬਣਿਆ।
ਅੱਛਾ,
ਔਰ ਸਾਡਾ ਕੁਛ ਨਹੀਂ ਬਣਾਇਆ ਕਿਸੇ ਨੇ ਵੀ ਬੱਚਾ। ਹੁਣ ਵੋਟਾਂ ਤੁਹਾਨੂੰ ਪਾ ਦੇਣੀਆਂ, ਬਣੇ ਨਾ ਬਣੇ, ਅਸੀਂ ਕਿਆ ਕਰਨਾ। ਗੁੱਸਾ ਤਾਂ ਸਾਨੂੰ ਬਹੁਤ ਚੜ੍ਹਦਾ ਸਰਕਾਰ ਨਾਲ ਵੀ। ਇੰਨੀ ਗਰੀਬੀ ਹੋਇਆ ਬੰਦਿਆਂ ਪਰ ਸਾਫ ਪਰ ਅਸੀਂ ਧਰਨਾ ਲਾਇਆ, ਸਾਡੀਆਂ ਗੱਡੀਆਂ ਬੰਦ ਕਰਾਈਆਂ। ਅੱਛਾ, ਇੱਕ ਸਾਲ ਅਸੀਂ ਧਰਨਾ ਰੱਖਿਆ ਲਾ ਕੇ, ਮਰ ਗਈਆਂ ਰੋਟੀਆਂ ਪਕਾਉਂਦੀਆਂ। ਸਾਡਾ ਕਿਆ ਬਣਾਇਆ ਕਿਸੇ ਨੇ? ਇੱਕ ਇੱਕ ਗੱਡੀ ਉਹ ਵੀ ਧੱਕੇ ਖਾਂਦੀ। ਕੁਛ ਨਹੀਂ ਸਾਡਾ ਬੱਚਾ ਬਣਿਆ। ਮੈਂ ਤੈਨੂੰ ਹਾਂ, ਸਾਦੀ ਨੂੰ ਹੋਰ ਸਾਦੀ ਦਾ ਸਾਡਾ ਆਪਣਾ ਇਹ ਤੇ ਬਣਾਉਣਾ ਹੀ।
ਹੁਣ ਸ਼ਾਦੀ ਨੂੰ ਬਣਾ ਰਹੇ ਫਿਰ ਤੁਸੀਂ?
ਅੱਛਾ ਉਤਸ਼ਾਹ ਜੀ, ਤੁਸੀਂ ਦੇਖ ਰਹੇ ਹੋ ਕਿ ਮੋੜੇ ਪਿੰਡ ਦੇ ਅੰਦਰ ਕਿੰਨਾ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ ਔਰ ਬੀਜੇਪੀ ਦੇ ਪ੍ਰਤੀ ਜੋ ਪਿਆਰ, ਜੋ ਸਮਰਥਨ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਪਰ ਮੈਨੂੰ ਪੂਰੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਬਹੁਤ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕਰੇਗੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ।
ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ, ਲੋਕੀ ਹੁਣ ਸਮਝਦਾਰ ਹੋ ਗਏ। ਉਹ ਪੰਜਾਬੀ ਦੀ ਕਹਾਵਤ ਹੈ ਨਾ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇੱਕ ਵਾਰੀ ਝੂਠ ਬੋਲ ਕੇ, ਲੋਕਾਂ ਨੂੰ ਮੂਰਖ ਬਣਾ ਕੇ, ਧੋਖਾ ਦੇ ਕੇ ਸਰਕਾਰ ਬਣਾ ਲਈ। ਹੁਣ ਕਿੰਨੀ ਵਾਰ ਲੋਕ ਤੁਹਾਡਾ ਵਿਸ਼ਵਾਸ ਕਰਨ? ਚਾਰ ਸਾਲਾਂ 'ਚ ਤੁਸੀਂ ਕੁਝ ਕਰ ਨਹੀਂ ਸਕੇ। ਹਲਕੇ ਦੀਆਂ ਸੜਕਾਂ ਦੀ ਹਾਲਤ ਦੇਖੋ ਜਾ ਕੇ, ਬੁਰਾ ਹਾਲ ਹੈ। ਸਵੇਰ ਦਾ ਲੱਕ ਦੂਹਰਾ ਹੋ ਗਿਆ ਮੇਰਾ, ਏਡੀ ਮਾੜੀ ਹਾਲਤ ਹੈ ਸੜਕਾਂ ਦੀ। ਲੋਕ ਪੀਣ ਵਾਲੇ ਪਾਣੀ ਨੂੰ ਤਰਸੀ ਜਾਂਦੇ ਆ। ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਕੋਈ ਨਵਾਂ ਸਕੂਲ ਕਾਲਜ ਨਹੀਂ ਤੁਸੀਂ ਬਣਾ ਸਕੇ। ਤੁਸੀਂ ਚਾਰ ਸਾਲ ਸਿਰਫ ਗੱਲਾਂ ਬਾਤਾਂ, ਇਸ਼ਤਿਹਾਰਾਂ 'ਚ, ਲਾਰਿਆਂ ਲੱਪਿਆਂ 'ਚ ਲੰਘਾ ਤੇ। ਲੋਕਾਂ ਨੂੰ ਕੰਮ ਚਾਹੀਦਾ ਹੈ, ਲੋਕ ਪਰਫਾਰਮੈਂਸ ਚਾਹੁੰਦੇ ਆ। ਸੋ ਇਹ ਪੂਰੀ ਤਰ੍ਹਾਂ ਫੇਲ ਸਰਕਾਰ ਹੈ। ਮੈਨੂੰ ਨਹੀਂ ਲੱਗਦਾ ਲੋਕ ਇਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਨਗੇ।